ਜਿਹੜੇ ਫ੍ਰੀ ਬਿਜਲੀ ਦੇਣ ਦਾ ਵਾਅਦਾ ਕਰਦੇ ਸੀ, ਅੱਜ ਉਹਨਾਂ ਨੇ ਬਿਜਲੀ ਦੇ ਰੇਟ ਵਧਾਤੇ, ਡੀਜ਼ਲ ਦੇ, ਪੈਟਰੋਲ ਦੇ ਰੇਟ ਵਧਾਤੇ। ਵੀ ਇਹ ਕੈਸੀ ਸਰਕਾਰ ਆ? ਇੱਕ ਪਾਸੇ ਤੁਸੀਂ ਕਹਿੰਦੇ ਫ੍ਰੀ ਦੇ ਰਹੇ, ਇੱਕ ਪਾਸੇ ਤੁਸੀਂ ਗਲਾ ਦੱਬਦੇ ਪਏ ਹੋ।
ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ, ਉਹ ਕਦੇ ਨਹੀਂ ਖੱਟਦੇ। ਨਾਲੇ ਇੱਕ ਗੱਲ ਹੋਰ ਕਹਿਣੀ ਚਾਹੂੰਗਾ, ਇਹ ਭਗਵੰਤ ਮਾਨ ਨਹੀਂ ਹੈ, ਇਹ ਠਗਵੰਤ ਮਾਨ ਹੈ। ਇਹਦਾ ਆਪਾਂ ਬੈਕਗ੍ਰਾਉਂਡ ਤਾਂ ਦੇਖੀਏ ਕੀ ਹੈ, ਇਹਨੇ ਕੀ ਕੀਤਾ ਸਾਰੀ ਉਮਰ? ਕਲੋਲਾਂ ਹੀ ਕੀਤੀਆਂ।
ਤੁਸੀਂ ਇਹ ਦੇਖਦੇ ਹੀ ਪਏ ਆਮ ਆਦਮੀ ਦਾ ਹਾਲ ਜੀ। ਤੁਸੀਂ ਆ ਵੋਟਾਂ ਲੋਕ ਸਭਾ 'ਚ ਵੀ ਦੇਖ ਹੀ ਲਿਆ ਹਾਲ ਵੀ ਕੀ ਹਾਲ ਹੋਇਆ ਆ। ਇਹ ਬਾਈ ਜੀ, ਇਹ ਇਹਨਾਂ ਦਾ ਜਿਹੜੀ ਇਹਨਾਂ ਦੀ ਵਿਚਾਰ ਆ ਜਾਂ ਇਹਨਾਂ ਦੀ ਜਿਹੜੀ ਸੋਚ ਆ, ਉਹ ਸੋਚ ਸਾਡੇ ਗਰੀਬ ਪੱਖਾਂ ਦੇ ਵਿੱਚ ਨਹੀਂ ਹੈਗੀ। ਤੁਸੀਂ ਦੇਖ ਲਿਓ ਪੰਚਾਇਤੀ ਇਲੈਕਸ਼ਨਾਂ 'ਚ, ਆਹ ਕੌਂਸਲ ਇਲੈਕਸ਼ਨ ਦੇਖ ਲਓ ਤੁਸੀਂ, ਲੋਕੀ ਥਾਂ ਥਾਂ ਭੜਕਦੇ ਆ। ਪਹਿਲੇ ਕੌਂਸਲਰ ਦਾ ਦਰਵਾਜ਼ਾ ਖੜਕਾਉਣਾ ਬਹੁਤ ਸੌਖਾ ਹੁੰਦਾ, ਲੇਕਿਨ ਹੁਣ ਉਹ ਲੋਕੀ ਕਿਹਨੂੰ ਜਾ ਕੇ ਕਹਿਣ ਵੀ ਅਸੀਂ ਸਾਈਨ ਕਰਾਣੇ ਆ, ਕਿਹਨੂੰ ਜਾ ਕੇ ਕਹਿਣ ਅਸੀਂ ਆਧਾਰ ਕਾਰਡ ਬਣਾਉਣਾ ਹੈ, ਕਿਹਨੂੰ ਜਾ ਕੇ ਕਹਿਣ ਅਸੀਂ ਆਯੁਸ਼ਮਾਨ ਕਾਰਡ ਬਣਾਉਣਾ, ਕਿਉਂਕਿ ਸਾਡੇ ਕੌਂਸਲਰ ਹੈ ਹੀ ਨਹੀਂ ਤੇ ਲੋਕੀ ਥਾਂ ਥਾਂ ਭੜਕਦੇ ਆ।
ਹਫਤੇ 10 ਦੇ ਵਿੱਚ ਦੂਜੀ ਤੀਜੀ ਵਾਰ ਤਾਂ ਗੋਲੀਬਾਰੀ ਹੋ ਜਾਂਦੀ ਆ। ਸਾਡੇ ਵਰਗੇ ਜਵਾਨ ਮੁੰਡਿਆਂ ਨੂੰ ਜਦੋਂ ਮਾਵਾਂ ਬਾਹਰ ਕੱਢਦੀਆਂ, ਘਬਰਾਉਂਦੀਆਂ ਕਿ ਪੁੱਤਰ ਮੇਰਾ ਬਾਹਰ ਜਾਊਗਾ, ਪਤਾ ਨਹੀਂ ਕੋਈ ਇਹਦੇ ਕੋਈ ਸੱਟਾਂ ਨਾ ਮਾਰ ਦੇਵੇ।
ਕ੍ਰਾਈਮ ਤਾਂ ਇੰਨਾ ਵੱਧ ਗਿਆ ਜੀ, ਹਰ ਘਰ ਦੇ ਵਿੱਚ ਅਸਲਾ ਆ, ਨਸ਼ੇ ਨੇ ਬੁਰਾ ਹਾਲ ਕੀਤਾ ਪਿਆ ਪੰਜਾਬ ਦਾ। ਲੋਕੀ ਇਹਨਾਂ ਨੂੰ ਵੋਟਾਂ ਤਾਂ ਪਾਈਆਂ ਸੀ, ਚਲੋ ਬਦਲਾਵ ਆਊਗਾ, ਕੋਈ ਚੀਜ਼ ਕੰਮ ਕਰੂਗੇ। ਤੁਸੀਂ ਦੱਸ ਦਿਓ ਕਿਹੜਾ ਕੰਮ ਬਦਲਾਵ ਆਇਆ ਆ? ਲੁੱਟਾਂ ਖੋਹਾਂ ਦਾ ਬਦਲਾਵ ਆਇਆ ਆ, ਰੋਜ਼ ਗੋਲੀ ਚੱਲਣ ਦਾ ਬਦਲਾਵ ਆਇਆ ਆ, ਰੋਜ਼ ਲੋਕਾਂ ਦੇ ਗਲੇ ਘੋਟਣ ਦਾ। ਲਾਅ ਐਂਡ ਆਰਡਰ ਹੈ ਹੀ ਨਹੀਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇੱਕ ਪਾਸੇ ਪੰਜਾਬ ਦੀ ਆਵਾਮ ਨੂੰ ਕਿਹਾ ਜਾਂਦਾ ਹੈ ਕਿ ਤੁਹਾਡੇ ਲਈ ਹਰ ਸਹੂਲਤਾਂ ਦਿੱਤੀਆਂ ਜਾਣਗੀਆਂ, ਲੇਕਿਨ ਪੰਜਾਬ ਦੀ ਆਵਾਮ ਦੇ ਹੁਣ ਬੋਝ ਪੈਣਾ ਸ਼ੁਰੂ ਹੋ ਗਿਆ ਵੈ। ਕਿਸ ਕਰਕੇ ਕਿ ਪੰਜਾਬ ਦੇ ਵਿੱਚ ਹੁਣ ਬਿਜਲੀ ਯੂਨਿਟ ਜਿਹੜੇ ਨੇ ਵਧਾ ਦਿੱਤੇ ਗਏ ਨੇ 3, 2 ਰੁਪਏ ਕੁਝ ਪੈਸੇ, ਲੇਕਿਨ ਉਸ ਤੋਂ ਬਾਅਦ ਡੀਜ਼ਲ ਤੇ ਪੈਟਰੋਲ ਦੇ ਜਿਹੜੇ ਨੇ ਉਹ ਜਿਹੜੇ ਨੇ ਰੇਟ ਵਧਾ ਦਿੱਤੇ ਗਏ ਨੇ। ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਜੋ BJP ਯੂਥ ਜਿਹੜਾ ਹੈਗਾ ਰਵੀ ਬੱਤਰਾ ਉਹਨੇ ਉਹ ਜਿਹੜਾ ਭਗਵੰਤ ਮਾਨ ਦਾ ਪੁਤਲਾ ਹੱਥੇ ਫੜਿਆ ਹੋਇਆ ਵੈ ਤੇ ਪੰਜਾਬ ਦੇ ਸੂਬਿਆਂ ਦੀ ਗੱਲ ਕਰਨ ਲੱਗੇ ਨੇ। ਲੇਕਿਨ ਇਹ ਤਸਵੀਰ ਹੈ ਕਿ ਇਹਨੂੰ ਤਮਾਮ ਆਵਾਮ ਹੈ ਜਿਹੜੀ ਦਿਖਾਈ ਜਾ ਰਹੀ ਤੁਹਾਨੂੰ ਕਿ ਆਵਾਮ ਇਸ ਕਰਕੇ ਹੈ ਜਿਹੜੀ ਇਹ ਤਸਵੀਰ ਹੈ। ਲੇਕਿਨ ਇਹ ਤਸਵੀਰ ਦਿਖਾਈ ਜਾ ਰਹੀ ਹੈ ਜਿੱਥੇ ਭਗਵੰਤ ਮਾਨ ਜਿਹੜਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਪੰਜਾਬ ਨੇ, ਲੇਕਿਨ ਇਸ ਤਸਵੀਰ ਦਿਖਾਈ ਜਾ ਰਹੀ ਹੈ, ਗੱਲਬਾਤ ਵੀ ਕਰਦੇ ਹਾਂ। ਲੇਕਿਨ ਇਹ ਦੇਖ ਸਕਦੇ ਹੋ ਕਿ ਪੁਤਲਾ ਜਿਹੜਾ ਜਲਾਇਆ ਜਾ ਰਿਹਾ ਇੱਕ ਪਾਸੇ ਕਾਂਗਰਸ ਨੇ ਸਵੇਰੇ ਤੇ ਅੱਜ ਜਿਹੜਾ BJP ਵੱਲੋਂ ਜਿਹੜਾ ਯੂਥ ਦੇ ਰਵੀ ਬੱਤਰਾ ਨੇ ਉਹਨਾਂ ਵੱਲੋਂ ਜਿਹੜਾ
ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ,
ਪੁਤਲਾ ਜਿਹੜਾ ਫੂਕਿਆ ਜਾ ਰਿਹਾ, ਤਸਵੀਰ ਦਿਖਾ ਰਹੇ ਹਾਂ। ਤਸਵੀਰ ਹੈ ਤੁਹਾਨੂੰ ਜਿਹੜੀ ਤਸਵੀਰ ਜਿਹੜੀ ਦਿਖਾਈ ਜਾ ਰਹੀ ਹੈ, ਇਹ ਤਸਵੀਰ ਦਿਖਾਣੀ ਲਾਜ਼ਮੀ ਹੈ।
ਰਵੀ ਜੀ, ਅੱਜ ਪੁਤਲਾ ਫੂਕਿਆ ਗਿਆ ਪੰਜਾਬ ਸਰਕਾਰ ਦਾ, ਕੀ ਮਸਲਾ ਕੀ ਹੈ?
ਤੁਸੀਂ ਦੇਖੋ, ਜਿਹੜੇ ਫ੍ਰੀ ਬਿਜਲੀ ਦੇਣ ਦਾ ਵਾਅਦਾ ਕਰਦੇ ਸੀ, ਅੱਜ ਉਹਨਾਂ ਨੇ ਬਿਜਲੀ ਦੇ ਰੇਟ ਵਧਾਤੇ, ਡੀਜ਼ਲ ਦੇ ਪੈਟਰੋਲ ਦੇ ਰੇਟ ਵਧਾਤੇ। ਵੀ ਇੱਕ ਐਸੀ ਸਰਕਾਰ ਆ, ਇੱਕ ਪਾਸੇ ਤੁਸੀਂ ਕਹਿੰਦੇ ਫ੍ਰੀ ਦੇ ਰਹੇ, ਇੱਕ ਪਾਸੇ ਤੁਸੀਂ ਗਲਾ ਦੱਬਦੇ ਪਏ ਹੋ। ਠੀਕ ਆ ਨਾ ਜੀ? ਕੀ ਇਹ ਕੀ ਚੱਲਦਾ ਪਿਆ ਮਾਹੌਲ ਤੁਸੀਂ ਦੇਖ ਸਕਦੇ ਹੋ। ਅੱਜ ਅਸੀਂ ਇਹਦੇ ਵਿਰੋਧ ਦੇ ਵਿੱਚ ਅੱਜ ਪੂਰੇ ਪੰਜਾਬ ਪੱਧਰ, ਪੂਰੇ ਪੂਰੇ ਪੰਜਾਬ ਦੇ ਵਿੱਚ ਇਹਦੇ ਖਿਲਾਫ ਪ੍ਰੋਟੈਸਟ ਕੀਤਾ ਗਿਆ ਆ। ਜਿਹੜਾ ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ ਭਗਵੰਤ ਮਾਨ ਦਾ ਪੁਤਲਾ ਫੂਕ ਕੇ ਇਹਦੇ ਖਿਲਾਫ ਜਿਹੜਾ ਅਸੀਂ ਆਪਣਾ ਪ੍ਰਦਰਸ਼ਨ ਕੀਤਾ ਹੈ।
ਜ਼ਾਹਿਰ ਕੀਤਾ ਵਾ। ਇੱਕ ਪਾਸੇ ਕਾਂਗਰਸ ਸਰਕਾਰ ਵੀ ਕਹਿ ਰਹੀ ਹੈ ਕਿ ਚੰਨੀ ਸਰਕਾਰ ਜਦੋਂ ਸੀਗੀ ਉਦੋਂ 3 ਰੁਪਏ ਸਬਸਿਡੀ ਜਿਹੜੀ ਹੈ 7 ਕਿਲੋ ਵਾਟ ਦੇ ਉਪਭੋਗਤਾ ਨੂੰ ਮਿਲਦੀ ਸੀਗੀ, ਲੇਕਿਨ ਉਹ ਸਬਸਿਡੀ ਜਿਹੜੀ ਹੈ ਖਤਮ ਕਰ ਦਿੱਤੀ ਗਈ ਹੈ। ਪੈਟਰੋਲ ਤੇ ਡੀਜ਼ਲਾਂ ਦੀ ਗੱਲ ਕੀਤੀ ਜਾਵੇ, ਉਹਦੀ ਵੀ ਵ੍ਰਿੱਧੀ ਕਰ ਦਿੱਤੀ ਗਈ ਹੈ।
ਤੁਸੀਂ ਦੇਖ ਸਕਦੇ ਹੋ ਜੀ, ਉਦੋਂ ਜਿਹੜੇ ਦੇਖੋ, ਤੁਸੀਂ ਨਾ ਫ੍ਰੀ ਨਾ ਕਰੋ, ਤੁਸੀਂ ਇੱਕ ਰੇਟ ਸੈੱਟ ਕਰੋ, ਕਿਉਂਕਿ ਆਪਾਂ ਆਪਣਾ ਪੰਜਾਬ ਵੀ ਚਲਾਉਣਾ ਆ, ਆਪਾਂ ਹਰ ਚੀਜ਼ ਦਾ ਟੈਕਸ ਵੀ ਚਾਹੀਦਾ ਸਾਨੂੰ, ਹਰ ਚੀਜ਼ ਚਾਹੀਦੀ ਆ।
ਡਿਵੈਲਪਮੈਂਟ ਤਾਂ ਹੀ ਹੋ ਸਕਦੀ ਸੂਬੇ ਦੀ।
ਦੇਖੋ, ਫ੍ਰੀ ਦੇ ਨਾਲ ਡਿਵੈਲਪਮੈਂਟ ਨਹੀਂ ਹੋਣੀ। ਫਿਰ ਤੁਸੀਂ ਆ ਰੇਟ ਵਧਾਈ ਜਾਓਗੇ, ਵਧਾਈ ਜਾਓਗੇ, ਆ ਵੱਧਦੇ ਹੀ ਪਏ ਰੇਟ। ਤੁਸੀਂ ਇੱਕ ਪਾਸੋਂ ਤੁਸੀਂ ਕਹਿੰਦੇ ਅਸੀਂ ਸਬਸਿਡੀ ਦੇ ਰਹੇ ਹੋ, ਇੱਕ ਪਾਸੇ ਤੁਸੀਂ ਸਾਡਾ ਗਲਾ ਦੱਬੀ ਜਾਂਦੇ ਹੋ। ਹਰ ਬੰਦਾ ਇਹ ਚੀਜ਼ਾਂ ਨਹੀਂ ਅਫੋਰਡ ਕਰ ਸਕਦਾ ਜੀ।
ਜੀ, ਆਵਾਮ ਦੀ ਇੱਕੋ ਗੱਲ ਹੈਗੀ ਕਿ ਆਮ ਲੋਕਾਂ ਦੀ ਸਰਕਾਰ ਆਮ ਆਦਮੀ ਪਾਰਟੀ ਹੈ ਤੇ ਆਮ ਲੋਕਾਂ ਤੇ ਬੋਝ ਪਾਉਣਾ ਲਾਜ਼ਮੀ ਹੈ।
ਤੁਸੀਂ ਦੇਖਦੇ ਹੀ ਪਏ ਆਮ ਆਦਮੀ ਦਾ ਹਾਲ ਜੀ। ਤੁਸੀਂ ਆ ਵੋਟਾਂ ਲੋਕ ਸਭਾ 'ਚ ਵੀ ਦੇਖ ਹੀ ਲਿਆ ਹਾਲ ਵੀ ਕੀ ਹਾਲ ਹੋਇਆ ਆ। ਇਹ ਬਾਈ ਜੀ, ਇਹ ਇਹਨਾਂ ਦਾ ਜਿਹੜੀ ਇਹਨਾਂ ਦੀ ਵਿਚਾਰ ਆ ਜਾਂ ਇਹਨਾਂ ਦੀ ਜਿਹੜੀ ਸੋਚ ਆ, ਉਹ ਸੋਚ ਸਾਡੇ ਗਰੀਬ ਪੱਖਾਂ ਦੇ ਵਿੱਚ ਨਹੀਂ ਹੈਗੀ।
ਲੇਕਿਨ ਹਾਈ ਕੋਰਟ ਦਾ ਵੀ ਜਿਹੜਾ ਸਮਾਂ ਨਿਕਲ ਚੁੱਕਾ, ਪੰਚਾਇਤੀ ਚੋਣਾਂ ਕਰਾਉਣੇ ਸੀ, ਉਹ ਵੀ ਨਹੀਂ ਹੋਈਆਂ।
ਬਾਈ ਜੀ, ਇਹ ਕਿਉਂ ਕਰਾਊਗੇ? ਇਹਨਾਂ ਨੂੰ ਪਤਾ ਸੀ ਹਾਰ ਰਹੇ ਆ। ਇਹ ਤਾਂ ਚਾਹਣ ਤੇ ਲੋਕ ਸਭਾ ਵੀ ਨਾ ਹੋਣ ਦਿੰਦੇ, ਕਿਉਂਕਿ ਇਹਨਾਂ ਨੂੰ ਪਤਾ ਸੀ ਹਾਰਨਾ ਆ। ਤੁਸੀਂ ਦੇਖ ਲਿਓ ਪੰਚਾਇਤੀ ਇਲੈਕਸ਼ਨਾਂ 'ਚ, ਆਹ ਕੌਂਸਲ ਇਲੈਕਸ਼ਨ ਦੇਖ ਲਓ ਤੁਸੀਂ, ਲੋਕੀ ਥਾਂ ਥਾਂ ਭੜਕਦੇ ਆ। ਪਹਿਲੇ ਕੌਂਸਲਰ ਦਾ ਦਰਵਾਜ਼ਾ ਖੜਕਾਉਣਾ ਬਹੁਤ ਸੌਖਾ ਹੁੰਦਾ, ਲੇਕਿਨ ਹੁਣ ਉਹ ਲੋਕੀ ਕਿਹਨੂੰ ਜਾ ਕੇ ਕਹਿਣ ਵੀ ਅਸੀਂ ਸਾਈਨ ਕਰਾਣੇ ਆ, ਕਿਹਨੂੰ ਜਾ ਕੇ ਕਹਿਣ ਅਸੀਂ ਆਧਾਰ ਕਾਰਡ ਬਣਾਉਣਾ, ਕਿਹਨੂੰ ਜਾ ਕੇ ਕਹਿਣ ਅਸੀਂ ਆਯੁਸ਼ਮਾਨ ਕਾਰਡ ਬਣਾਉਣਾ, ਕਿਉਂਕਿ ਸਾਡੇ ਕੌਂਸਲਰ ਹੈ ਹੀ ਨਹੀਂ ਤੇ ਲੋਕੀ ਥਾਂ ਥਾਂ ਭੜਕਦੇ ਆ।
ਫਿਰ 3 ਸਾਲ ਦਾ ਸਮਾਂ ਕਿਉਂ ਕਰ ਦਿੱਤਾ ਗਿਆ? 3 ਸਾਲ ਹਾਈ ਕੋਰਟ ਦੀ ਪਟੀਸ਼ਨ ਪੈ ਗਈ ਸੀ ਇਲੈਕਸ਼ਨ ਕਰਾਏ ਜਾਣ, ਲੇਕਿਨ ਹਾਈ ਕੋਰਟ ਦਾ ਵੀ ਰੁਖ ਜਿਹੜਾ ਕੜਾ ਹੋ ਚੁੱਕਾ ਹੋਇਆ।
ਬਾਈ, ਜਿਹੜੀਆਂ ਪਟੀਸ਼ਨਾਂ ਨਾ, ਇਹ ਸਰਕਾਰਾਂ ਆਪ ਹੀ ਲਵਾ ਲੈਂਦੀਆਂ, ਆਪ ਹੀ ਹਟਾ ਲੈਂਦੀਆਂ। ਇਹਨਾਂ ਨੇ ਆਪ ਹੀ ਲਵਾ ਕੇ ਇਲੈਕਸ਼ਨ ਦੀ ਡੇਟਾ ਵਧਾਈ ਜਾਂਦੇ, ਵਧਾਈ ਜਾਂਦੇ, ਵਧਾਈ ਜਾਂਦੇ। ਉਹਦਾ ਕਾਰਨ ਆ ਵੀ ਇਹਨਾਂ ਨੇ ਇਲੈਕਸ਼ਨ ਨਹੀਂ ਕਰਾਉਣਾ, ਇਹਨਾਂ ਨੇ ਕੌਂਸਲ ਇਲੈਕਸ਼ਨ ਨਹੀਂ ਕਰਾਉਣਾ, ਕਿਉਂਕਿ ਲੋਕਾਂ ਨੇ ਇਹਨਾਂ ਦਾ ਜਿਹੜੀ ਆ ਬਦਲਾਅ ਵਾਲੀ ਸਰਕਾਰ ਸੀ ਉਹ ਦੇਖ ਲਈ।
ਤੇ ਆਵਾਮ ਕਿੱਥੇ ਜਾਵੇ? ਆਵਾਮ ਕਿੱਥੋਂ ਸਟੈਂਪਾਂ ਲਗਾਵੇ, ਮੋਹਰ ਲਗਾਵੇ, ਹੋਰ ਕੋਈ ਕੰਮ ਆਵਾਮ ਨੇ ਕਰਾਣੇ, ਕਿੱਥੋਂ ਕਰਾਵੇ?
ਆਵਾਮ ਦੁਖੀ ਆ, ਤੁਸੀਂ ਦੇਖਦੇ ਨਹੀਂ ਪਏ ਦੁਖੀ ਆ। ਰੋਜ਼ ਕਿਸੇ ਨਾਲ ਲੁੱਟ ਖੋਹ ਹੋ ਜਾਂਦੀ ਆ, ਕਿਸੇ ਦੇ ਗੋਲੀ ਵੱਜ ਜਾਂਦੀ ਆ, ਕਿਸੇ ਦਾ ਗਲਾ ਘੋਟਿਆ ਜਾਂਦਾ ਆ, ਜਾਂ ਕਾਰੋਬਾਰ ਦਾ ਤੁਸੀਂ ਹਾਲ ਦੇਖ ਲਓ, ਇਹ ਰੇਟ ਤਾਂ ਵਧਾਈ ਜਾਂਦਾ ਆ, ਲੇਕਿਨ ਕਾਰੋਬਾਰ ਦਾ ਹਾਲ ਵੀ ਦੇਖੋ ਨਾ, ਬਿਜ਼ਨਸਮੈਨ ਦਾ ਜਿਹੜੇ ਬਿਜ਼ਨਸਮੈਨ ਆ, ਜਿਹੜੇ ਇਹਨਾਂ ਨੇ ਲੋਕਾਂ ਨੂੰ ਰੋਜੀ ਰੋਟੀ ਦੇਣੀ, ਜਿਨ੍ਹਾਂ ਨੇ ਮਤਲਬ ਆਪਣੀ ਇੰਡਸਟਰੀ ਚਲਾਣੀ ਆ, ਤੁਸੀਂ ਰੇਟ ਵਧਾਈ ਜਾਓਗੇ, ਉਹਨਾਂ ਤੇ ਕਿੰਨਾ ਉਹ ਪੈਂਦਾ ਜ਼ੋਰ।
ਤੁਹਾਨੂੰ ਹਾਸਾ ਆਊਗਾ, ਇਹ ਸ਼ਖਸ ਤੁਹਾਡੇ ਨਾਲ ਹੀ ਖੜਾ ਜਿਹਦਾ ਫੈਕਟਰੀ ਦਾ ਸਾਰਾ ਸਮਾਨ ਕੱਢ ਕੇ ਬਾਹਰ ਛੱਡ ਦਿੱਤਾ ਗਿਆ। ਮੋਤੀ ਨਗਰ ਥਾਣੇ ਦੇ ਭਰਾ ਦੀ ਕੰਪਲੇਂਟ ਵੀ ਹੈਗੀ ਹੈ, NRI ਨੇ, ਲੇਕਿਨ ਉਹ ਕਾਰਵਾਈ ਉੱਤੇ ਅਮਲ 'ਚ ਨਹੀਂ ਲਿਆਂਦੀ ਗਈ। ਵਪਾਰੀ ਕਿੰਨਾ ਕੁ ਪਰੇਸ਼ਾਨ ਹੋ?
ਬਹੁਤ ਪਰੇਸ਼ਾਨ ਹੈ ਜੀ।
ਕਾਰਵਾਈ ਹੋਈ?
ਨਹੀਂ, ਬਿਲਕੁਲ ਕਾਰਵਾਈ ਨਹੀਂ ਹੋਈ ਜੀ, ਬਿਲਕੁਲ ਕਾਰਵਾਈ ਨਹੀਂ ਹੋਈ।
ਕਾਨੂੰਨ ਵਿਵਸਥਾ ਕਿੱਥੇ ਹੈ ਫਿਰ?
ਸਰ, ਕਾਨੂੰਨ ਵਿਵਸਥਾ ਤਾਂ ਇੱਦਾਂ ਤੁਹਾਨੂੰ ਪਤਾ ਹੀ ਆ, ਹਫਤੇ 10 ਦਿਨ ਵਿੱਚ ਦੂਜੀ ਤੀਜੀ ਵਾਰ ਤਾਂ ਗੋਲੀਬਾਰੀ ਹੋ ਜਾਂਦੀ ਆ। ਸਾਡੇ ਵਰਗੇ ਜਵਾਨ ਮੁੰਡਿਆਂ ਨੂੰ ਜਦੋਂ ਮਾਵਾਂ ਬਾਹਰ ਕੱਢਦੀਆਂ, ਘਬਰਾਉਂਦੀਆਂ ਕਿ ਪੁੱਤਰ ਮੇਰਾ ਬਾਹਰ ਜਾਊਗਾ, ਪਤਾ ਨਹੀਂ ਕੋਈ ਇਹਦੇ ਕੋਈ ਸੱਟਾਂ ਨਾ ਮਾਰ ਦੇਵੇ ਕੋਈ। ਮੈਂ ਕਹਿੰਦਾ ਕ੍ਰਿਮੀਨਲ ਦੀ ਗੱਲ ਆ, ਇੱਕ ਆਪਾਂ ਸਹੀ ਘਰਾਂ ਦੇ ਬੱਚਿਆਂ ਦੀ ਵੀ ਜੇ ਗੱਲ ਕਰੀਏ, ਨੌਜਵਾਨਾਂ ਦੀ ਗੱਲ ਕਰੀਏ, ਵਪਾਰੀਆਂ ਦੀ ਗੱਲ ਕਰੀਏ, ਬਿਨਾਂ ਕਿਸੇ ਮਤਲਬ ਤੋਂ ਲੁੱਟਾਂ ਖੋਹਾਂ ਹੋ ਰਹੀ ਆ, ਸਨੈਚਿੰਗ ਦੀ ਜਿਹੜੀ ਘਟਨਾਵਾਂ ਹੋ ਰਹੀਆਂ, ਮੱਥੇ ਤੇ ਗੋਲੀਆਂ ਮਾਰਦੇ ਸੋਚਦੇ ਨਹੀਂ ਹੈਗੇ ਜੀ। ਆ ਮਿਰਜ਼ਾਪੁਰ, ਆਪਣੇ Ludhiana ਸ਼ਹਿਰ ਹੀ ਮੈਂ ਕਹਿੰਦਾ ਮਿਰਜ਼ਾਪੁਰ ਬਣ ਗਿਆ ਆਪਾਂ।
ਲੇਕਿਨ ਗੱਲ ਕਰਾਂ ਮੈਂ ਤੁਹਾਡੇ ਨਾਲ, ਕੱਲ ਦੀ ਗੱਲ ਕਰਾਂ, ਇੱਕ ਇੰਟਰਵਿਊ ਕਰਕੇ ਆਇਆ, ਇੰਟਰਵਿਊ ਦੇ ਵਿੱਚ 39 ਸੈਕਟਰ ਦੇ ਲੋਕ ਇੰਨੇ ਪਰੇਸ਼ਾਨ ਨੇ। ਸੁਬਹ ਇੱਕ ਸ਼ਖਸ ਦਾ ਕੜਾ ਖੋਇਆ ਜਾਂਦਾ, ਥਾਣੇ 5 ਵਜੇ ਜਾਂਦਾ, ਦਰਵਾਜ਼ਾ ਖਟਕਾਉਂਦਾ, ਥਾਣੇ ਦੇ ਮੁਲਾਜ਼ਮ ਤੱਕ ਬਾਹਰ ਨਹੀਂ ਆਉਂਦੇ। ਸਾਰੀ ਕਲੋਨੀ ਐਸਐਚਓ ਨੂੰ ਬੁਲਾ ਕੇ ਬੈਠੀ, ਲੇਕਿਨ ਐਸਐਚਓ ਕੋਲ ਹਜੇ ਤੱਕ ਕੋਈ ਵੀ ਆਰੋਪੀ ਨਹੀਂ ਫੜਿਆ ਗਿਆ।
ਗੱਲ ਇਹ ਆ ਜੀ, ਪੁਲਿਸ ਆਪ ਡਰਦੀ ਆ। ਕ੍ਰਾਈਮ ਤਾਂ ਇੰਨਾ ਵੱਧ ਗਿਆ ਜੀ, ਹਰ ਘਰ ਦੇ ਵਿੱਚ ਅਸਲਾ ਆ, ਨਸ਼ੇ ਨੇ ਬੁਰਾ ਹਾਲ ਕੀਤਾ ਪਿਆ ਪੰਜਾਬ ਦਾ। ਲੋਕੀ ਇਹਨਾਂ ਨੂੰ ਵੋਟਾਂ ਤਾਂ ਪਾਈਆਂ ਸੀ, ਚਲੋ ਬਦਲਾਵ ਆਊਗਾ, ਕੋਈ ਚੀਜ਼ ਕੰਮ ਕਰੂਗੇ। ਤੁਸੀਂ ਦੱਸ ਦਿਓ ਕਿਹੜਾ ਕੰਮ ਬਦਲਾਵ ਆਇਆ ਆ? ਲੁੱਟਾਂ ਖੋਹਾਂ ਦਾ ਬਦਲਾਵ ਆਇਆ, ਰੋਜ਼ ਗੋਲੀ ਚੱਲਣ ਦਾ ਬਦਲਾਵ ਆਇਆ ਆ, ਰੋਜ਼ ਲੋਕਾਂ ਦੇ ਗਲੇ ਘੋਟਣ ਦਾ।
ਫਿਰ ਲਾਅ ਐਂਡ ਆਰਡਰ ਕਿੱਥੇ ਹੈ?
ਲਾਅ ਐਂਡ ਆਰਡਰ ਹੈ ਹੀ ਨਹੀਂ, ਜਦ ਕਿ ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਅਸੀਂ ਕਿੱਦਾਂ ਸਰਕਾਰ ਚਲਾਣੀ ਆ। ਪਹਿਲੇ ਜਿਹੜੇ ਐਮਐਲਏ ਜਾਂ ਐਮਪੀ ਰਹੇ, ਉਹਨਾਂ ਨੂੰ ਐਕਸਪੀਰੀਅੰਸ ਸੀਗਾ ਵੀ ਅਸੀਂ ਸਰਕਾਰਾਂ ਕਿੱਦਾਂ ਚਲਾਉਣੀਆਂ, ਕ੍ਰਾਈਮ ਕਿੱਦਾਂ ਕੰਟਰੋਲ ਕਰਨਾ ਆ। ਦੇਖੋ ਪੁਲਿਸ ਵੀ ਕੀ ਕਰ ਸਕਦੀ ਆ, ਪੁਲਿਸ ਕੋ ਆਪਣੇ ਮੁਲਾਜ਼ਮ ਹੈ ਨਹੀਂਗੇ, ਮੁਲਾਜ਼ਮਾਂ ਦੀ ਭਰਤੀ ਨਹੀਂ ਇਹਨਾਂ ਨੇ ਕੀਤੀ।
ਲੇਕਿਨ ਪੁਲਿਸ ਵੀ ਦਬਾਅ ਆ ਜਾਂਦਾ ਬਾਈ ਜੀ, ਅੱਗੇ ਪੁਲਿਸ ਵੀ ਦਬਾਅ ਆ ਜਾਂਦਾ ਕਿ ਪੁਲਿਸ ਨੂੰ ਵੀ ਇਹ ਕਿਹਾ ਜਾਂਦਾ ਕਿ ਸਾਡਾ ਬੰਦਾ ਛੱਡ ਦੇ, ਇੱਥੇ ਵਾਰਦਾਤ ਕਰਕੇ ਛੱਡ ਦੇ, ਪੁਲਿਸ ਉੱਤੇ ਵਿਚਾਰੀ ਫਸ ਜਾਂਦੀ ਹੈ।
ਦੇਖੋ ਜੀ, ਮੈਂ ਤਾਂ ਇੱਕੋ ਹੀ ਗੱਲ ਕਹੂੰਗਾ, ਸਿਆਣਿਆਂ ਦੀ ਬਹੁਤ ਪੁਰਾਣੀ ਕਹਾਵਤ ਹੈ, ਦਾਰੂ ਪੀ ਕੇ ਸੌਦਾ ਜੋ ਵਪਾਰੀ ਕਰਦੇ ਉਹ ਕਦੇ ਨਹੀਂ ਖੱਟਦੇ। ਨਾਲੇ ਇੱਕ ਗੱਲ ਹੋਰ ਕਹਿਣੀ ਚਾਹੂੰਗਾ, ਇਹ ਭਗਵੰਤ ਮਾਨ ਨਹੀਂ ਹੈ, ਇਹ ਠਗਵੰਤ ਮਾਨ ਹੈ। ਇਹਦਾ ਆਪਾਂ ਬੈਕਗ੍ਰਾਉਂਡ ਤਾਂ ਦੇਖੀਏ ਕੀ ਹੈ, ਇਹਨੇ ਕੀ ਕੀਤਾ ਸਾਰੀ ਉਮਰ, ਕਲੋਲਾਂ ਹੀ ਕੀਤੀਆਂ ਔਰ ਇਹਨੂੰ ਕੋਈ ਐਕਸਪੀਰੀਅੰਸ ਨਹੀਂ ਹੈਗਾ ਚਲਾਉਣ ਦਾ। ਦੇਖੋ ਜੀ, ਆਏ ਦਿਨ ਗੋਲੀ ਚੱਲ ਰਹੀ ਆ, ਕੰਮਾਂ ਦੇ ਭੱਠੇ ਬਹਿ ਗਏ, ਪ੍ਰਾਪਰਟੀ ਦਾ ਨਾਸ ਮਾਰਤਾ, ਅੱਗੇ ਪ੍ਰਾਪਰਟੀ ਦੇ ਥਰੂ।
ਲੇਕਿਨ ਐਨਓਸੀ ਤਾਂ ਵਿਧਾਨ ਸਭਾ ਦੇ ਇਸ਼ੂ ਦਾ ਉੱਠ ਗਿਆ, ਫਿਰ ਐਨਓਸੀ ਪਾਸ ਤਾਂ ਕਰ ਦਿੱਤੀ ਗਈ ਹੈ, ਵਿਦਆਊਟ ਐਨਓਸੀ 500 ਗਜ਼ ਤੱਕ ਜਿਹੜੀਆਂ ਹੋਣਗੀਆਂ, ਲੇਕਿਨ ਹਜੇ ਤੱਕ ਕੋਈ ਉਹਦਾ ਗੱਲ ਕੀਤੀ ਜਾਵੇ
500 ਗਜ ਘਰ ਹਰ ਬੰਦਾ ਥੋੜੀ ਲੈ ਸਕਦਾ।
ਸਰ 500 ਗਜ, 500 ਗਜ ਦੀ
500 ਗਜ਼ ਤੱਕ।
ਹਾਂ, 500 ਗਜ ਤੱਕ ਉਹ ਹਰ ਬੰਦਾ ਕੋਈ ਹੈ ਉਹ ਥੋੜੀ ਕਰ ਸਕਦਾ।
ਸਰ ਆਪਾਂ
ਤੁਸੀਂ ਅੱਜ ਜਾਓ ਤਹਿਸੀਲਦਾਰ ਦਫ਼ਤਰ, ਤੁਸੀਂ ਜਾਓ ਪਟਵਾਰੀ ਦਫ਼ਤਰ, ਆ ਹੁਣੇ ਮੁੰਡਾ ਇੱਕ ਕਰਾ ਕੇ ਆਇਆ ਰਜਿਸਟਰੀ, ਉਹ ਦੱਸਦਾ ਪਿਆ ਇੰਨੀ ਰਿਸ਼ਵਤ ਚੱਲਦੀ ਵੀ, ਇੰਨੀ ਰਿਸ਼ਵਤ ਸਾਡੇ। ਫਿਰ ਤੁਸੀਂ ਦੱਸੋ ਕਿੱਥੋਂ ਆਏ ਆ? ਸਾਡੇ ਲੋਕਾਂ ਦੇ 50-50 ਗਜ ਦੇ ਘਰ ਲੋਕਾਂ ਨੇ ਬੜੀ ਮਿਹਨਤ ਕਰਕੇ ਲਏ ਹੋਏ ਆ, ਜਿਨ੍ਹਾਂ ਦੇ ਘਰ ਦੀਆਂ ਰਜਿਸਟਰੀਆਂ ਨਹੀਂ ਹੋ ਰਹੀਆਂ, ਥਾਂ ਥਾਂ ਭੜਕਦੇ ਆ, ਮੁੜ ਕੇ ਉਹਨਾਂ ਦੇ ਘਰਾਂ ਦੇ ਉੱਤੇ ਕਬਜ਼ੇ ਹੋ ਜਾਂਦੇ ਆ।
ਬਿਲਕੁਲ ਬਾਈ, ਜਿਹੜੀਆਂ ਜਿਨ੍ਹਾਂ ਕੋਲ ਨਸ਼ਾ ਫੜਿਆ ਜਾਂਦਾ ਉਹਨਾਂ ਦੇ ਘਰ ਦੇ ਬਾਹਰ ਇੱਕ ਬੋਰਡ ਲਗਾ ਦਿੱਤਾ ਜਾਂਦਾ ਹੈ, ਕੁਰਕ ਕੀਤੀ ਜਾਊਗੀ ਪ੍ਰਾਪਰਟੀ, ਲੇਕਿਨ ਉਹ ਸਹੀ ਹੈ?
नहीं, वो तो गलत है, वो तो करते ही नहीं है ना, वो तो करते नहीं, प्रॉपर्टी कुर्क करते ही नहीं है। पुलिस वाले मिले हुए हैं सब आपस में, जाके उन अपने से कर लेते हैं सेटिंग अपने साथ ही।
ਤੁਸੀਂ ਇਹ ਦੇਖੋ, ਮੈਨੂੰ ਪਹਿਲਾਂ ਇੱਕ ਚੀਜ਼ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡੇ ਮਾਧਿਅਮ ਦੇ ਰਾਹੀਂ ਪੁੱਛਣਾ ਚਾਹੁੰਦਾ, ਮੈਨੂੰ ਇਹ ਦੱਸੋ ਨਸ਼ਾ ਵੀ ਆ ਕਿੱਥੋਂ ਰਿਹਾ ਵਾ?
ਜੇ ਆਉਂਦਾ ਪਿਆ ਕਿਤੋਂ ਤਾਂ ਹੀ ਵਿਕਦਾ ਪਿਆ ਨਾ। ਇਹ ਇੱਥੇ ਆ ਕੇ ਕਹਿੰਦੇ ਮੁਹਿੰਮਾਂ ਚਲਾਉਂਦੇ ਆ ਵੀ ਹਾਂ ਵੀ ਅਸੀਂ ਰੈਲੀਆਂ ਕੱਢ ਲਈਆਂ, ਇਹ ਕਰ ਲਿਆ, ਉਹ ਕਰ ਲਿਆ। ਇਹਦਾ ਮੇਨ ਜ਼ਿੰਮੇਦਾਰ ਕੌਣ ਹੈ? ਜੇ ਪਿੱਛੋਂ ਹੀ ਨਹੀਂ ਚੀਜ਼ ਮਿਲੂਗੀ ਤੇ ਅੱਗੇ ਕਿੱਦਾਂ ਡਿਸਟ੍ਰੀਬਿਊਟ ਹੋਊਗੀ, ਦੱਸੋ?
ਲੇਕਿਨ ਇਹਨਾਂ ਨੇ ਇੱਕ ਬੜੀ ਸੋਹਣੀ ਪਹਿਲ ਕੀਤੀ ਹੈ ਕਿ ਆਨਲਾਈਨ ਸਕੀਮ ਸ਼ੁਰੂ ਕੀਤੀ ਹੈ। ਅਗਰ ਕੋਈ ਵੀ ਨਸ਼ਾ ਵੇਚਦਾ, ਕੁਝ ਕਰਦਾ, ਉਹਦਾ ਕੰਟੈਕਟ ਕਰੋ, ਨੰਬਰ ਹੀ ਜ਼ਾਹਿਰ ਕਰਾਂਗੇ ਅਸੀਂ, ਲੇਕਿਨ ਉਸ ਨੰਬਰ ਤੇ ਕਾਲ ਕਰੋ, ਡਿਟੇਲ ਪਾਓ, ਉਹ ਤੇ ਕਾਰਵਾਈ ਹੋਊਗੀ, ਨਾਮ ਗੁਪਤ ਰੱਖਿਆ ਜਾਊਗਾ।
ਵੀਰੇ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਇਹ ਪਤਾ ਕਿਆ, ਇਹ ਅੱਜ ਨਹੀਂ ਹੋ ਰਿਹਾ, ਇਹ ਪਹਿਲਾਂ ਵੀ ਹੁੰਦਾ ਸੀਗਾ। ਕਿੰਨਾ ਕੁ ਗੁਪਤ ਰਹਿੰਦਾ ਇਹ ਤੁਹਾਨੂੰ ਹੀ ਪਤਾ ਵਾ ਕਿੰਨਾ। ਇਹਨਾਂ ਦਾ ਕੀ ਕੰਮ ਹੈਗਾ ਵਾ? ਹਰੇਕ ਪਾਸੋਂ ਜਿੱਧਰੋਂ ਪੈਸਾ ਆਉਂਦਾ, ਇਹ ਕਹਿੰਦੇ ਵੀ ਲੈ ਲਓ ਬਸ। ਇਹਨਾਂ ਦਾ ਕੰਮ ਇਹੀ ਹੈ ਸਿਰਫ, ਹੋਰ ਕੁਝ ਵੀ ਨਹੀਂ ਹੈਗਾ।
ਸਰਕਾਰ ਕਿਸ ਪਹਿਰੇ ਤੇ ਆਈ ਹੈ?
ਲੋਕੀ ਤਰਾਈ। ਹਾਂਜੀ, ਸਰਕਾਰ ਪਤਾ ਕਿ ਲੋਕਾਂ ਨੂੰ ਇੱਕ ਸੀਗਾ ਵੀ ਹਾਂ ਵੀ ਇਹ ਕੁਝ ਨਵਾਂ ਕਰਨਗੇ, ਨਵੇਂ ਆਏ ਨੇ, ਨਵੇਂ ਜਜ਼ਬੇ ਦੇ ਨਾਲ ਕੰਮ ਕਰਨਗੇ, ਪਰ ਇਹਨਾਂ ਨੇ ਤਾਂ ਉਨਾ ਹੀ ਬੇੜਾ, ਜਿੰਨੀ ਸਪੀਡ ਨਾਲ ਆਏ ਸੀਗੇ ਉਨੀ ਸਪੀਡ ਨਾਲ ਹੀ ਵਾਪਸ ਜਾਣਗੇ।
ਸਰਕਾਰ ਕਿਸ ਪਹਿਰੇ ਤੇ ਆਈ ਹੈ?
ਇਹਨਾਂ ਨੇ ਤਾਂ ਉਨਾ ਹੀ ਬੇੜਾ ਗਰਕ ਕਰਕੇ ਰੱਖਤਾ ਪੰਜਾਬ ਦਾ। ਤੁਸੀਂ ਆਪ ਦੇਖ ਲਓ, ਤੁਸੀਂ ਦਿਨ ਦੇ ਵਿੱਚ 10 ਬਾਈਟਾਂ ਕਰਦੇ ਹੋਗੇ, ਤੁਸੀਂ 10 ਜਣਿਆਂ ਦੀ ਖਬਰਾਂ ਲੈਂਦੇ ਹੋ, 10 ਦੇ ਵਿੱਚੋਂ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ 8 ਬੰਦੇ ਇਹਨਾਂ ਦਾ ਪੁਤਲਾ ਹੀ ਫੂਕਦੇ ਹੋਊਗੇ। ਇਹਨਾਂ ਨੇ ਇੰਨੇ ਕੁ ਜ਼ਿਆਦਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਆਪਣੇ ਮਨ ਦੇ ਜਿਹੜੇ ਮੇਰੇ ਦਿਲ ਦੇ ਵਲਵਲੇ ਨੇ, ਮੈਂ ਸ਼ਬਦਾਂ ਰਾਹੀਂ ਤੁਹਾਨੂੰ ਦੱਸ ਨਹੀਂ ਸਕਦਾ। ਨਹੀਂ ਤਾਂ ਸਾਨੂੰ ਕੋਈ ਸ਼ੌਂਕ ਨਹੀਂ ਪਿਆ ਹੈਗਾ ਵੀ ਇੰਨੀ ਧੁੱਪੇ ਆ ਕੇ ਅਸੀਂ ਇੱਦਾਂ ਇਕੱਠੇ ਹੋ ਕੇ, ਅਸੀਂ ਸਾਰੇ ਭਰਾ ਇਕੱਠੇ ਹੋ ਕੇ ਇਹਨਾਂ ਦੇ ਉਹ ਕਰਦੇ ਪਏ ਆ। ਇਹਨਾਂ ਨੂੰ ਜਮਾਂ ਹੀ ਸ਼ਰਮ ਹੈ ਨਹੀਂ ਗੀ।
ਦੇਖੀਏ, ਤੁਸੀਂ ਨੌਜਵਾਨ ਹੋ, ਕਿੰਨੀ ਉਮਰ ਹੈ?
ਮੇਰੀ 27 ਸਾਲ ਜੀ।
ਕੀ ਦੇਖ ਲਿਆ ਹੁਣ?
ਬਹੁਤ ਕੁਝ ਦੇਖ ਲਿਆ ਜੀ, ਜਿਹੜਾ ਮੈਨੂੰ ਲੱਗਦਾ ਮੈਂ ਕਦੇ ਦੇਖ ਨਹੀਂ ਸਕਦਾ ਜੀ। ਅਸੀਂ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੇ ਨਾ ਉਮੀਦ ਕਰਕੇ ਸਰਕਾਰ ਦਾ ਬਦਲਾਵ ਲਿਆਂਦਾ ਸੀ ਕਿ ਸ਼ਾਇਦ ਕੁਝ ਡਿਫਰੈਂਟ ਹੋਏਗਾ। ਡਿਫਰੈਂਟ ਬਹੁਤ ਵਧੀਆ ਹੋਇਆ। ਡਿਫਰੈਂਟ ਵਧੀਆ ਇਹ ਹੋ ਗਿਆ, ਇੱਥੇ ਲੁੱਟ ਖੋਹ ਵੱਧ ਗਈ, ਇੱਥੇ ਚੋਰੀ ਠੱਗੀ ਵੱਧ ਗਈ। ਆ ਫਿਰੋਜ਼ਪੁਰ ਪਰਸੋਂ ਚੌਥ ਦੀ ਗੱਲ ਹੈ, ਤੇ ਦੋ ਸਗੇ ਭਰਾ, ਇੱਕ ਨਾਲ ਭੈਣ, ਤਿੰਨਾਂ ਦਾ ਕਤਲ ਕਰਤਾ ਸ਼ਰੇਆਮ। ਇਹ ਤੋਂ ਮਾੜਾ ਹਾਲ।
ਇੰਨੀ ਦੂਰ ਜਾਣ ਦੀ ਜ਼ਰੂਰਤ ਨਹੀਂ, ਸਿੰਧੀ ਬੇਕਰੀ ਵਾਲੇ ਦਾ ਹਾਲ ਦੇਖਿਆ ਸੀ?
ਸਿੰਧੀ ਵਾਲੇ ਦਾ ਦੇਖੋ, ਅੱਜ ਕੱਲ ਕੋਈ ਵੀ ਸੇਫ ਨਹੀਂ ਹੈਗਾ। ਦੱਸੋ, ਰਾਹ ਜਾਂਦੇ ਤੁਸੀਂ ਮਾਰਦੇ ਪਏ ਹੋ ਗੋਲੀਆਂ। ਇੰਨੀ ਕੀ ਗੁੰਡਾਗਰਦੀ ਬਣਾਤੀ ਹੈਗੀ ਆ ਤੁਸੀਂ ਯਾਰ, ਪੰਜਾਬ ਦਾ ਮਾਹੌਲ ਖਰਾਬ ਕਰਕੇ ਰੱਖਤਾ ਹੈਗਾ। ਅਮਨ ਸ਼ਾਂਤੀ ਚਾਹੁੰਦੇ ਆ ਅਸੀਂ, ਇੱਥੇ ਹਰ ਇੱਕ ਬੰਦਾ ਆਰਾਮ ਨਾਲ ਰਹਿਣਾ ਚਾਹੁੰਦਾ ਹੈਗਾ। ਤਾਂ ਸਭ ਤੋਂ ਵੱਡਾ ਦੇਖੋ ਲੜਾਈਆਂ ਦਾ ਕਾਰਨ ਜਿਹੜੀ ਗਲੀ ਗਲੀ ਦੇ ਵਿੱਚ ਠੇਕਾ ਖੋਲ੍ਹਦੇ ਪਏ ਆ, ਠੇਕੇ ਬਾਹਰ ਬੰਦੇ ਖੜਦੇ ਹੈਗੇ ਆ।
ਕਹਿੰਦੇ ਰੈਵਨਿਊ ਲੈਣਾ,
ਰੈਵਨਿਊ ਕੀ ਲੈਣਾ ਹੈਗਾ? ਜਨਤਾ ਤਾਂ ਤੰਗ ਹੋ ਰਹੀ ਹੈਗੀ, ਰੈਵਨਿਊ ਲੈਣ ਦੇ ਹੋਰ 3600 ਤਰੀਕੇ ਹੈਗੇ ਆ। ਠੇਕੇ ਦੇ ਬਾਹਰ ਬੰਦੇ ਖੜਦੇ ਹੈਗੇ ਆ, ਸਾਡੀ ਧੀਆਂ ਭੈਣਾਂ ਦਾ ਉੱਥੋਂ ਲੰਘਣਾ ਮੁਸ਼ਕਿਲ ਹੋ ਗਿਆ। ਔਰ ਹਰ ਤੁਸੀਂ ਰੋਜ਼ ਰਾਤੀ ਦੇਖੋ, ਉੱਥੇ ਕਿਤੇ ਨਾ ਕਿਤੇ ਲੜਾਈ ਹੋ ਰਹੀ ਹੈ।
ਲੇਕਿਨ ਇੰਨੇ ਇੰਨੇ ਐਜੂਕੇਸ਼ਨ ਸੈਂਟਰ ਤੇ ਹੈਲਥ ਸੈਂਟਰ ਖੋਲ ਦੇਣ ਤਾਂ ਪੰਜਾਬ ਦਾ ਸਵਰਗ ਬਣ ਗਿਆ।
ਬਿਲਕੁਲ, ਇਹ ਇਹਨਾਂ ਦੀ ਨਾ ਜਿਹੜੀ ਪੰਜਾਬ ਗਵਰਨਮੈਂਟ ਦੀ ਪਾਲਿਸੀ ਸਮਝ ਨਹੀਂ ਲੱਗ ਰਹੀ ਹੈਗੀ, ਇਹ ਚਾਹੁੰਦੇ ਕੀ ਹੈਗੇ ਆ। ਮਤਲਬ ਇਹਨਾਂ ਦਾ ਜਿਹੜਾ ਸੀਐਮ ਹੈਗਾ ਨਾ, ਉਹ ਆਪ ਮੈਨੂੰ ਲੱਗਦਾ ਕਿ ਸ਼ਰਾਬ ਦਾ ਸਵੇਰੇ ਸਵੇਰੇ ਇੱਕ ਮੋਟਾ ਜਿਹਾ ਪੈਗ ਲਾਉਂਦਾ ਹੈਗਾ, ਉਸ ਤੋਂ ਬਾਅਦ ਉਹਨੂੰ ਖੁਦ ਨਹੀਂ ਸਮਝ ਲੱਗਦੀ ਕੀ ਕਰਨਾ।
ਨਹੀਂ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਵਾਂ। ਦੇਖੋ, ਇਹਨਾਂ ਨੇ ਬਿਜਲੀ ਦੇ ਰੇਟ ਵਧਾਤੇ। ਬਿਜਲੀ ਪਤਾ ਐਸੈਂਸ਼ੀਅਲ ਨੀਡ ਆ ਬੰਦੇ ਦੀ। ਇਹਨਾਂ ਨੇ ਪੈਟਰੋਲ ਦਾ ਰੇਟ ਵਧਾਤਾ, ਡੀਜ਼ਲ ਦਾ ਰੇਟ ਵਧਾਤਾ, ਐਸੈਂਸ਼ੀਅਲ ਨੀਡ ਆ। ਗੱਲ ਆਪਾਂ ਨਸ਼ੇ ਦੀ ਕਰਦੇ ਆ ਨਾ, ਕੀ ਦਾਰੂ ਦਾ ਰੇਟ ਵਧਿਆ? ਜੇ ਦਾਰੂ ਦਾ ਰੇਟ ਵਧਿਆ ਹੋਵੇ, ਕਿਹੜਾ ਬੰਦਾ ਦਾਰੂ ਜਾ ਕੇ ਖਰੀਦੇ ਤੇ ਕਿਹੜਾ ਬੰਦਾ ਪੀਵੇ? ਇਹਨਾਂ ਨੂੰ ਇਹ ਚੀਜ਼ਾਂ ਨੂੰ ਨਹੀਂ ਦਿਖਦਾ ਵੀ ਇੱਥੇ ਨੱਥ ਪਾਣੀ ਇਹਦੀ। ਤੁਸੀਂ ਦੇਖੋ, ਤੁਸੀਂ ਆਪਣੇ ਘਰ ਦੇ ਬਾਹਰ ਨਿਕਲਦੇ ਹੋ, ਤੁਹਾਨੂੰ ਮੋੜ ਦੇ ਉੱਤੇ ਠੇਕਾ ਮਿਲੂਗਾ, ਕੁਛ ਹੋਰ ਮਿਲੇ ਨਾ ਮਿਲੇ ਤੁਹਾਨੂੰ।
ਬਲੈਕੀ ਵੀ ਅੱਜ ਕੱਲ੍ਹ ਘੁੰਮਦੇ ਪਏ ਨੇ।
ਤੁਹਾਨੂੰ ਮੈਂ ਦੱਸਦਾ ਵਾਂ, ਬਿਜਲੀ ਘਰ ਕਿੰਨੀ ਕਿੰਨੀ ਦੂਰ ਹੈਗੇ ਆ, ਉੱਥੇ ਜਾਓ, ਉੱਥੇ ਬੰਦਾ ਨਹੀਂ ਲੱਭਦਾ, ਪਰ ਤੁਸੀਂ ਘਰ ਦੇ ਬਾਹਰ ਜਾਓ, ਤੁਹਾਨੂੰ ਠੇਕਾ ਜ਼ਰੂਰ ਲੱਭੂਗਾ। ਗੱਲ ਨੂੰ ਸਮਝੋ। ਤੁਸੀਂ ਫੇਰ ਕਹਿੰਦੇ ਹੋ ਵੀ ਨਸ਼ਾ ਖਤਮ ਕਰਨਾ, ਟੋਲ ਫ੍ਰੀ ਨੰਬਰ ਜਾਰੀ ਕਰਦੇ। ਇਹਨਾਂ ਦਾ ਤਾਂ ਇੰਨਾ ਦਿਮਾਗ ਖਰਾਬ ਹੋਇਆ, ਜੋਮੈਟੋ ਤੇ ਅੱਜ ਕੱਲ੍ਹ ਦਾਰੂ ਵੇਚਣੀ ਲਾਤੀ ਵੀ ਹਾਂ ਵੀ ਘਰੇ ਬੈਠੇ ਬੈਠੇ ਤੁਹਾਨੂੰ ਆਊ। ਇਹਨਾਂ ਨੇ ਨਸ਼ਾ ਖਤਮ ਕਰਨਾ? ਮੈਨੂੰ ਗੱਲ ਦੱਸੋ ਯਾਰ, ਘਰੇ ਡਿਲੀਵਰੀ ਆਣੀ, ਉਹ ਨਸ਼ਾ ਖਤਮ ਹੋਊਗਾ? ਮੈਨੂੰ ਗੱਲ ਸਮਝਾਓ।
ਤਦੀ
ਕਿੰਨੇ ਕਿੰਨੇ ਠੇਕੇ ਖੁੱਲ ਗਏ। ਵਾਰਡ ਨੰਬਰ 52 ਦੇਖੋ ਕਿੰਨੇ ਠੇਕੇ ਖੁੱਲੇ ਆ। ਗਲੀ ਗਲੀ 'ਚ, ਇੱਕ ਇੱਕ ਗਲੀ 'ਚ ਦੋ ਦੋ ਠੇਕੇ ਖੁੱਲੇ ਹੋਏ ਆ।
ਚਾਹ ਪੂਰੇ ਕਰ ਰਹੇ ਯਾਰ ਉਹ।
ਯਾਰ ਚਾਹ ਇਹ ਆਮ
ਦੇਖੋ, ਚਾਹ ਪੂਰੇ ਨੇ, ਇਹਨੂੰ ਚਾਹ ਥੋੜੀ ਕਹਿੰਦੇ ਆ। ਫਿਰ ਤਾਂ ਚੋਰ ਚੱਕੀ ਹੋਣੇ ਆ। ਦੇਖੋ, ਆਹ ਰੋਡ ਤੇ ਦੇਖੋ ਕਿੰਨੀ ਆਉਂਦੀ ਹੈ, ਜੇਬਾਂ ਕੱਟੀ ਜਾਂਦੀਆਂ, ਰਾਤੀ ਕੋਈ ਲੰਘ ਨਹੀਂ ਸਕਦਾ ਕੋਈ ਬੰਦਾ ਇੱਥੇ।
ਲੰਘੋ ਹੀ ਨਾ।
ਭਾਜੀ, ਇੱਕ ਪਾਸੇ
ਨਹੀਂ ਲੰਘੋ ਨਾ ਤਾਂ ਘਰੋਂ ਸੇਫ ਨਹੀਂ ਹੈ ਨਾ ਪ੍ਰਧਾਨ ਜੀ, ਤਾਂ ਹੀ ਦੇਖੋ ਚਲਦੇ ਚਲਦੇ ਗੋਲੀਆਂ ਗੋਲੀਆਂ ਹੋ ਰਹੀਆਂ, ਚੱਲੀ ਜਾ ਰਹੀਆਂ।
ਗੱਲ ਏਦਾਂ ਹੈਗੀ ਹੈ ਭਾਜੀ, ਇਹਨਾਂ ਨੇ ਸਾਰੇ ਆਪਣੇ ਜਿਹੜੇ ਚਾਅ ਹੈਗੇ, ਜਿਵੇਂ ਨਵੇਂ ਨਵੇਂ ਮੁੰਡੇ ਨੂੰ ਵਿਆਹ ਦਾ ਚਾਅ ਹੁੰਦਾ ਨਾ, ਉਦਾਂ ਹੀ ਹੈ। ਇਹਨਾਂ ਨੂੰ 5 ਸਾਲ ਮਿਲੇ, ਇਹਨਾਂ ਨੂੰ ਵੀ ਪਤਾ ਅਗਲੀ ਵਾਰੀ BJP ਦੀ ਸਰਕਾਰ ਆ ਜਾਣੀ ਹੈ। ਇਹ ਕਹਿੰਦੇ 5 ਸਾਲ ਦੇ ਵਿੱਚ ਜਿੰਨੇ ਠੇਕੇ ਖੋਲਣੇ ਆ, ਜਿੰਨੇ ਕਤਲੇਆਮ ਕਰਾਣੇ ਆ, ਜਿੰਨੇ ਨੌਜਵਾਨ ਮਰਵਾਣੇ ਆ, ਸਾਰੇ ਕਰ ਦੋ, ਕਿਉਂਕਿ ਦੁਬਾਰਾ ਮੌਕਾ ਕੋਈ ਨਹੀਂ ਮਿਲਣਾ ਜੇ।
ਲੋਕ ਜਦੋਂ ਮੈਂ ਖਬਰ ਚਲਾਉਂਦਾ, ਉਹ ਨੀਚੇ ਲਿਖਦੇ ਨੇ ਕਿ ਸਾਨੂੰ ਯੋਗੀ ਚਾਹੀਦਾ।
ਹਾਂ, ਬਿਲਕੁਲ।
ਭਾਜੀ, ਮੈਂ ਤਾਂ ਇੱਕੋ ਗੱਲ ਜਾਣਦਾ, ਇਹ ਗੱਲ ਕਰਦੇ ਆ ਇਨਵੈਸਟ ਪੰਜਾਬ ਦੀ। ਇਨਵੈਸਟ ਪੰਜਾਬ ਸਾਡੇ ਪੰਜਾਬ 'ਚ ਆਊਗਾ ਕੌਣ? ਦੁਕਾਨ ਤੇ ਬੈਠੇ ਬੰਦੇ ਨੂੰ ਤਾਂ ਲੋਕੀ ਗੋਲੀਆਂ ਮਾਰ ਜਾਂਦੇ ਆ।
ਆ ਪਿੱਛੇ
ਸਾਨੂੰ ਤਾਂ ਆਪ ਡਰ ਲੱਗਦਾ 5000 ਰੁਪਈਆ ਜੇਬ 'ਚ ਪਾ ਕੇ ਫੈਕਟਰੀ ਜਾਣ ਲੱਗਿਆਂ ਨੂੰ। ਕੀ ਕਰੀਏ?
ਵਪਾਰੀ ਹੋ?
ਵਪਾਰੀ ਥੋੜੀ, ਅਸੀਂ ਤਾਂ ਭਿਖਾਰੀ ਬਣ ਗਏ ਆ। ਸਾਨੂੰ ਤਾਂ ਡਰ ਲੱਗਦਾ ਘਰੋਂ ਕੱਟਾ ਲੱਗ ਜਾਣਾ।
ਪਿਛਲੀ ਵੀਡੀਓ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਹੀ ਅਸੀਂ ਵੀਡੀਓ ਦੇਖੀ ਸੀ, ਇੱਕ ਬੰਦਾ ਆਪਣੀਆਂ ਟਾਈਲਾਂ ਤੋੜਦਾ ਪਿਆ ਸੀਗਾ, ਆਪਣੇ ਦੁਕਾਨ ਦਾ ਸਾਰਾ ਉਹਨੇ ਕੱਢ ਕੇ ਬਾਹਰ ਮਾਰਿਆ। ਕਹਿੰਦਾ ਵੀ ਕੋਈ ਵੀ ਬੰਦਾ ਆ ਕੇ ਪੰਜਾਬ ਦੇ ਵਿੱਚ ਵਪਾਰ ਨਾ ਕਰਿਓ। ਤੁਸੀਂ ਸਿੰਧੀ ਬੇਕਰੀ ਵਾਲੇ ਦੀ ਗੱਲ ਕਰਦੇ ਹੋ, ਉਹ ਗਏ ਅਗਲੇ ਦੀ ਦੁਕਾਨ ਦੇ ਉੱਤੇ, ਪਹਿਲਾਂ ਉਹਨਾਂ ਦੀ ਗੰਨ ਜਿਹੜੀ ਸੀਗੀ ਉਹ ਮਤਲਬ ਨਹੀਂ ਲੋਡ ਨਹੀਂ ਹੋਈ ਉਹਨਾਂ ਕੋਲੋਂ। ਉਸ ਤੋਂ ਬਾਅਦ ਉਹ ਫੇਰ ਪੌਣੇ ਘੰਟੇ ਬਾਅਦ ਆਉਂਦੇ ਆ, ਫੇਰ ਆ ਕੇ ਉਹਨਾਂ ਨੇ ਸ਼ੂਟ ਕੀਤਾ। ਤੁਸੀਂ ਆਪ ਹਿਸਾਬ ਲਾ ਲਓ, ਅੱਧੇ ਘੰਟੇ ਦੇ ਵਿੱਚ ਉਹਨਾਂ ਨੇ ਜਿਹਦੀ ਦੁਕਾਨ ਦੇ ਉੱਤੇ ਵਾਕਾ ਹੋਇਆ ਵਾ, ਅਗਲੇ ਨੇ ਪੁਲਿਸ ਨੂੰ ਇਨਫੋਰਮ ਕੀਤਾ ਤਾਂ ਹੋਊਗਾ ਨਾ। ਅੱਧਾ ਪੌਣੇ ਘੰਟੇ ਤੱਕ ਵੀ ਪੁਲਿਸ ਨਹੀਂ ਆਈ। ਉਸ ਤੋਂ ਬਾਅਦ ਦੂਸਰੀ ਵਾਰੀ ਕੰਮ ਹੋ ਗਿਆ ਤਾਂ ਜਾ ਕੇ ਪੁਲਿਸ ਨੇ। ਇਹਨਾਂ ਦਾ ਇੰਨਾ ਜ਼ਿਆਦਾ ਬੁਖਲਾਏ ਹੋਏ ਆ, ਪੁਲਿਸ ਨੂੰ ਵੀ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਕੀ ਕਰਨਾ, ਕੀ ਨਹੀਂ ਕਰਨਾ। ਅਗਲੇ ਕੀ ਕਹਿੰਦੇ ਆ ਵੀ ਸਾਨੂੰ ਉੱਪਰੋਂ ਆਰਡਰ ਨਹੀਂ ਹੈਗਾ, ਕੱਲ ਨੂੰ ਅਸੀਂ ਪੰਗਾ ਲੈ ਲਈਏ, ਬਾਅਦ ਦੇ ਵਿੱਚ ਜਾ ਕੇ ਕਹਿਣ ਵੀ ਸਾਡੇ ਬੰਦੇ ਸੀਗੇ, ਅਸੀਂ ਕਰਾਇਆ ਵਾ, ਅਸੀਂ ਕਿੱਥੋਂ ਵਿੱਚ ਫਸਦੇ ਫਿਰਾਂਗੇ। ਇਹਨਾਂ ਦੇ ਇਹ ਮਾੜੇ ਹਾਲ ਆ।
BJP youth ਪ੍ਰਧਾਨ ਸਾਡੇ ਨਾਲ ਮੌਜੂਦ ਹੈ ਰਵੀ ਬੱਤਰਾ ਤੇ ਉਹਨਾਂ ਦੀ ਟੀਮ ਜਿਹੜੀ ਮੌਜੂਦ ਹੈਗੀ ਹੈ। ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾਏ ਜਾ ਰਹੇ ਨੇ। ਉਸ ਤੋਂ ਬਾਅਦ ਪੰਜਾਬ ਦੀ ਗੱਲ ਕੀਤੀ ਜਾਵੇ ਤੇ ਲਾਅ ਐਂਡ ਆਰਡਰ ਦੇ ਵੀ ਕਈ ਸਵਾਲ ਚੱਕ ਦਿੱਤੇ ਨੇ ਕਿ ਪੰਜਾਬ ਦੇ ਹਾਲਾਤ, Ludhiana ਜ਼ਿਲ੍ਹੇ ਦੇ ਹਾਲਾਤ ਕਿੱਥੇ ਜਾ ਰਹੇ ਨੇ। ਲੇਕਿਨ ਸਾਫ਼ ਯੂਥ ਦਾ ਹੀ ਕਹਿਣਾ ਕਿ ਸਾਡੇ ਪੰਜਾਬ ਦੇ ਹਾਲਾਤ ਸੰਭਾਲੋ ਤੇ ਜਿਹੜਾ ਲਾਅ ਐਂਡ ਆਰਡਰ ਖਰਾਬ ਹੁੰਦਾ ਜਾ ਰਿਹਾ, ਉਹਦੇ ਵੱਲ ਵੀ ਇੱਕ ਨਜ਼ਰ ਪਾਓ। Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.